ਜਿਹੜਾ ਅਠੇ ਪੈਰ ਵੈਦੂਜੀ ਨੂੰ ਆਂ ਸਮਝ ਜਾਂਦੇ ਜਿਨ੍ਹਾਂ ਦਾ ਵਰਤਨ ਵਿਹਾਰ ਕੇਵਲ ਕੀਰਤਨ ਹੈ ਤੇ ਮੈਂ ਫੌਮੇ ਚ ਵੀ ਕਹਿ ਰਿਹਾ ਸੱਚ ਏ ਵੇ ਕਿ ਆ ਜਿਹੜਾ ਸ਼ਬਦ ਹੈ ਆਂ ਪੈਰ ਨਿਕਟ ਕਰ ਜਾਣਾ ਪ੍ਰਭ ਦਾ ਕੀ ਆ ਮੀਠਾ ਪਾਣਾ ਮੇਰੀ ਤਰਫ ਹੈ ਇਹ ਸਾਰੇ ਦੇ ਸਾਰੇ ਸ਼ਬਦ ਦੀ ਵਿਆਖਿਆ ਜੇ ਪੜ੍ਹੀ ਹੋਵੇ ਤੇ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਦਾ ਜੀਵਨ ਜਿ ਕਿ ਕਿਵੇਂ ਵਰਤਦੇ ਮੈਨੂੰ ਗਲਪ ਛੇਡ ਨਾਲ ਕਹਿਣੀ ਪੈ ਰਹੀ ਸਤੇ ਕਿ ਪ੍ਰਬੰਧ ਕਵੀਰ ਬੈਠੇ ਯਾਦ ਰੱਖੋ ਜਾਨ ਤੋਂ ਬਾਅਦ ਉਹ ਵਾਅਦੇ ਸਤਿਗੁਰੂ ਆਪੇ ਮੇਰ ਕਰ ਦਿੰਦੇ ਆ ਬੰਦਾ ਸੈਰ ਕਰਨ ਜਾਏ ਤੇ ਇਹ ਗੰਨ ਪੱਕੀ ਚੇਤੇ ਰੱਖੇ ਉਹ ਸੱਜਾ ਪੈਰ ਤੇ ਖੜਾ ਕਰੇ ਪੰਜੂ ਵੀ ਮੇਰੇ ਸੰਗ ਇੱਕ ਪੈਰ ਚੁਕਣਾ ਵਾਹੇ ਦੂਜਾ ਚੁਕਣਾ ਗੁਰੂ ਇਸ ਤਿਹੇ ਜੀ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਪਿਆਰਿਓ ਇੱਕੋ ਤੱਕ ਪੈਦਲ ਕਈ ਕਈ ਕੋ ਤੁਰੇ ਜਾਂਦੇ ਸਨ ਨਾ ਧਕਾਵਟ ਹੁੰਦੀ ਸੀ ਨਾ ਕਾਹੋ ਰੁਕੀ ਸੀ ਕਿਉਂ ਪਾਕਿਸਤਾਨ ਵਿੱਚ ਕੋਹਾਟ очку Qualse are theseods <laughs> with a子 that is <laughs> fun, I did it quickly I killed my two Sowelds I am a Trustee